ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸ਼ਾਮ ਦਾ 4 ਵਜੇ ਦਾ। ਮੈਂ ਲੈ ਕੇ ਆਈ ਇੱਧਰ ਆਪਣੀ ਚਾਹ ਕਰਕੇ ਤੇ ਇੱਧਰ ਮੇਰੇ ਕੱਪੜੇ ਪ੍ਰੈਸ ਕਰੇ ਪਏ ਨੇ, ਕੱਲ੍ਹ ਧੋਤੇ ਸੀ ਕੁਛ, ਮੈਂ ਅੱਜ ਹੁਣ ਧੋ ਕੇ ਆਈ ਹਾਂ, ਸੁੱਕਣੇ ਪਾ ਕੇ ਆਈ ਹਾਂ ਬਾਹਰ, ਉਹ ਵੀ ਧੋਤੇ ਪਏ ਨੇ। Because ਫਿਰ ਮੈਂ 2 ਦਿਨ ਕੱਪੜੇ ਨਹੀਂ ਧੋਵਾਂਗੀ, 2 ਦਿਨ ਕੋਈ ਹੋਰ ਕੰਮ ਸਾਫ਼ ਸਫਾਈ ਦਾ ਕਰਾਂਗੇ, ਇਸ ਲਈ ਕੱਪੜੇ ਮੈਂ ਹੁਣ ਧੋਤੇ। ਚਾਹ ਪੀ ਕੇ ਫਿਰ ਹੈਲਪਰ ਆਊਗੀ ਵਿੰਡੋਜ਼ ਵਗੈਰਾ ਸਾਫ਼ ਕਰਨ, ਉਹ ਕਰਾਂਗੇ। ਸ਼ਾਮ ਦੀ ਦਾਲ ਸਬਜ਼ੀ ਬਣਾਵਾਂਗੇ। ਸੋ ਅੱਜ ਦਾ ਵਲੌਗ ਮੈਂ ਲੇਟ ਹੀ ਸ਼ੁਰੂ ਕਰਿਆਗਾ। ਦੁਪਹਿਰੇ ਮੈਂ ਰੈਸਟ ਕਰਨ ਲੱਗੀ ਸੀਗੀ, ਹੁਣ ਪੀਂਦੇ ਹਾਂ ਚਾਹ, ਫਿਰ ਕਰਾਂਗੇ ਅਗਲੇ ਕੰਮ। ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਦੁਪਹਿਰੇ ਬਣਾਏ ਸੀ ਪੁਲਾਓ, ਕੜਾਹੀ ਵਿੱਚ ਹੀ ਪਏ ਸੀ ਹਜੇ, ਹੁਣ ਸਾਰਿਆਂ ਨੇ ਖਾ ਲਏ ਸੀ। ਜਿਹੜੇ ਬਚੇ ਨੇ ਮੈਂ ਚਲੋ ਡੱਬੇ ਵਿੱਚ, ਕੰਟੇਨਰ ਵਿੱਚ ਕੱਢ ਦਈਏ, ਕੱਢ ਕੇ ਫਰਿੱਜ ਵਿੱਚ ਰੱਖ ਦਈਏ। ਟਾਈਮ ਨਾਲ ਚੀਜ਼ ਸਾਂਭੀ ਜਾਵੇ। ਜਿਹੜੀ ਚੀਜ਼ ਬਚ ਜਾਂਦੀ, ਕੋਈ ਵੀ ਫੂਡ ਯਾਨੀ ਕਿ ਖਾਣਾ ਬਚ ਜਾਂਦਾ, ਫਿਰ ਉਹਨੂੰ ਕੰਟੇਨਰ 'ਚ ਕੱਢਣਾ ਹੁੰਦਾ, ਭਾਂਡੇ ਵਿਹਲੇ ਕਰਨੇ ਹੁੰਦੇ ਨੇ, ਇਹ ਕਰਦੀ ਹਾਂ। ਫਿਰ ਹੈਲਪਰ ਆਉਣ ਵਾਲੀ ਸੀ ਵਿੰਡੋ ਸਾਫ਼ ਕਰਨ, ਫਿਰ ਵਿੰਡੋ 'ਚੋਂ ਪਲਾਂਟਸ ਵਗੈਰਾ ਚੱਕਣੇ ਨੇ, ਵਿੰਡੋਜ਼ ਖੋਲ੍ਹਣੀਆਂ ਨੇ, ਉਹ ਮੈਂ ਖੋਲ੍ਹਦੀ ਹੁੰਦੀ ਕਿਉਂਕਿ ਫਿਰ ਆਪਦੇ ਆਪ ਨੂੰ ਪਤਾ ਹੁੰਦਾ ਕਿਹੜੀ ਵਿੰਡੋ ਕਿਵੇਂ ਕਿੱਧਰ ਖੋਲ੍ਹੂਗੀ। ਅਤੇ ਕੋਈ ਬਲਾਈਂਡ ਵਗੈਰਾ ਇਕੱਠੇ ਕਰਨੇ ਨੇ, ਕਰਟਨਸ ਪਰੇ ਕਰਨੇ ਨੇ, ਉਹ ਫਿਰ ਮੈਂ ਕਰ ਦਿੰਦੀ ਹੁੰਦੀ ਹਾਂ। ਉਹ ਵਿੰਡੋ ਜਸਟ ਸਾਫ਼ ਕਰ ਦਿੰਦੀ ਆ। ਅਤੇ ਕਿਚਨ ਵਾਲੀ ਵਿੰਡੋਜ਼ ਨੇ ਨਾ ਪਲਾਂਟਸ ਰੱਖੇ ਹੋਏ ਨੇ ਬਾਹਰ, ਪਲਾਂਟਰਸ ਹੈਗੇ ਸੈਰਾਮਿਕ ਦੇ ਨੇ ਸਾਰੇ, ਮੈਂ ਹੁਣ ਚੱਕ ਦੂੰਗੀ। ਅਤੇ ਇਹਦੇ ਨੀਚੇ ਜਿਹੜਾ ਗਰਾਸ ਮੈਟ ਵਿਛਿਆ ਹੋਇਆ, ਉਹ ਮੈਟ ਵੀ ਚੱਕੂੰਗੀ ਤਾਂ ਕਿ ਵਿੰਡੋ ਅੱਛੀ ਤਰ੍ਹਾਂ ਸਾਫ਼ ਹੋ ਜਾਏ। ਬਹੁਤ ਸੋਹਣੇ ਪਲਾਂਟਸ ਚੱਲ ਰਹੇ ਸੀ ਕਿਉਂਕਿ ਮੌਸਮ ਇਹ ਬਹੁਤ ਵਧੀਆ ਪਲਾਂਟਸ ਅੱਜ ਕੱਲ੍ਹ ਪਲਾਂਟਸ ਦੀ ਗਰੋਥ ਬਹੁਤ ਵਧੀਆ ਹੁੰਦੀ ਆ, ਕਿਉਂਕਿ ਨਾ ਗਰਮੀ ਆ ਨਾ ਠੰਡ ਆ, ਅੱਛਾ ਮੌਸਮ ਹੈ। ਅਤੇ ਜਿਹੜੇ ਗਰਾਸ ਮੈਟਸ ਮੈਂ ਵਿੰਡੋਜ਼ 'ਚ ਚੱਕੇ ਨੇ, ਇਹ ਮੈਂ ਵਾਸ਼ ਕਰੂੰਗੀ। ਮਹੀਨੇ 2 ਮਹੀਨੇ ਬਾਅਦ ਵਾਸ਼ ਕਰ ਦਿੰਦੀ ਹੁੰਦੀ, ਜਦੋਂ ਮੈਨੂੰ ਠੀਕ ਲੱਗੇ। ਜਦੋਂ ਮੈਨੂੰ ਐਂ ਲੱਗੇ ਨਾ ਬਹੁਤ ਚਿੱਟੇ ਹੋਏ ਪਏ ਨੇ ਮਿੱਟੀ ਨਾਲ ਇਹ, ਫਿਰ ਮੈਂ ਵਾਸ਼ ਕਰ ਦਿੰਦੀ ਬਾਲਟੀ 'ਚ ਪਾਣੀ ਪਾ ਕੇ, ਬਸ ਪਾਣੀ 'ਚੋਂ ਕੱਢ ਦੂੰਗੀ ਅਤੇ ਬਹੁਤ ਵਧੀਆ ਸਾਫ਼ ਹੋ ਜਾਂਦੇ ਥੋੜ੍ਹੇ ਜਿਹੇ ਨਾਲ ਹੀ। ਇਹ ਬਿਲਕੁਲ ਗਰੀਨ ਗਰੀਨ ਨਿਕਲੇ ਆਉਂਦੇ ਨੇਗੇ। ਇਹਨਾਂ ਨੂੰ ਸੁੱਕਣੇ ਪਾ ਦੂੰਗੀ, ਫਿਰ ਸ਼ਾਮ ਨੂੰ ਜਦੋਂ ਸੁੱਕੂਗੇ ਫਿਰ ਦੁਬਾਰਾ ਵਿੰਡੋਜ਼ 'ਚ ਲਗਾ ਦੂੰਗੀ। ਦੋ ਵਾਰ ਪਾਣੀ ਮੈਂ ਇਹਦਾ ਚੇਂਜ ਕਰ ਦਿੰਦੀ ਹਾਂ, ਫਿਰ ਵਧੀਆ ਸਾਫ਼ ਹੋ ਜਾਂਦੇ ਨੇ। ਇਹ ਨਾ ਪੀਸ ਗਰਾਸ ਦੇ ਮੈਟ ਦੇ ਇਹ ਬਚੇ ਪਏ ਸੀਗੇ, ਜਦੋਂ ਅਸੀਂ ਅੰਦਰ ਇੱਕ ਰੂਮ 'ਚ ਨਾ ਕੰਮ ਕਰਵਾਇਆ ਹੋਇਆ, ਥੋੜ੍ਹੀ ਡੈਕੋਰੇਸ਼ਨ ਕਰੀ ਹੋਈ ਹੈ ਗਰਾਸ ਮੈਟ ਨਾਲ, ਆਰਟੀਫਿਸ਼ਲ ਗਰਾਸ ਨਾਲ, ਅਤੇ ਉਦੋਂ ਪੀਸ ਬਚ ਗਏ ਸੀ ਇਹ। ਫਿਰ ਮੈਂ ਇੱਦਾਂ ਵਿੰਡੋਜ਼ 'ਚ ਇਹ ਲਗਾ ਤੇ। ਹੁਣ ਹੈਲਪਰ ਕਰ ਰਹੀ ਹੈ ਵਿੰਡੋਜ਼ ਸਾਫ਼। ਆ ਜਾਂਦੀ ਹਫ਼ਤੇ 'ਚ 2-3 ਦਿਨ ਵਿੰਡੋ ਸਾਫ਼ ਕਰਦੀ ਆ। ਕਦੇ ਅਸੀਂ ਇਹ ਤੋਂ ਵਿਹੜਾ ਕਰਵਾ ਲੈਂਦੇ, ਕਦੇ ਬਾਹਰਲੇ ਸਟੋਰ ਕਰਵਾ ਲੈਂਦੇ ਹਾਂ, ਵਾਰੀ ਵਾਰੀ ਚਲੋ ਸਫਾਈ ਹੋ ਜਾਂਦੀ, ਕਦੇ ਉੱਪਰਲੀ ਵਿੰਡੋਜ਼ ਕਰਦੀ ਹਾਂ। ਵਿੰਡੋਜ਼ ਕਲੀਨ ਕਰਨਾ ਇਸੇ ਦਾ ਕੰਮ ਆ, ਅੰਦਰ ਡਸਟਿੰਗ ਉਹ ਮੈਂ ਕਰ ਲੈਂਦੀ ਹੁੰਦੀ ਹਾਂ। ਦੋ ਸਾਈਡ ਵਾਲੇ ਵਿੰਡੋਜ਼ ਇੱਕ ਦਿਨ ਕਰ ਦਿੰਦੇ, ਦੋ ਵਾਲੇ ਇੱਕ ਦਿਨ ਕਰ ਦਿੰਦੀ ਹੈ, ਫਿਰ ਇੱਕ ਦਿਨ ਉੱਪਰਲੀਆਂ ਹੋ ਜਾਂਦੀਆਂ ਨੇ। ਇੱਦਾਂ ਵਾਰੀ ਵਾਰੀ ਰੋਟੇਸ਼ਨ ਹੋ ਜਾਂਦੀ ਵਿੰਡੋਜ਼, ਫਿਰ ਕਲੀਨ ਰਹਿੰਦੀਆਂ ਨੇ। ਅਤੇ ਮੈਂ ਕਿਹਾ ਚਲੋ ਬਾਹਰ ਮੈਂ ਤੁਰੀ ਫਿਰੀ ਜਾਂਦੀ ਹਾਂ ਹਲੇ ਹੈਲਪਰ ਦੇ ਨਾਲ ਹੀ। ਮੈਂ ਕਿਹਾ ਚਲੋ ਪਲਾਂਟਸ ਨੂੰ ਪਾਣੀ ਦੇ ਦਾਂ, ਮੈਂ ਪਲਾਂਟਸ ਸੁੱਕੇ ਪਏ ਸੀ, ਮੈਂ ਦੇ ਰਹੀ ਸੀ ਪਲਾਂਟਸ ਨੂੰ ਪਾਣੀ। ਔਰ ਇਸੇ ਸਾਈਡ ਹੀ ਹੈਲਪਰ ਕਰ ਰਹੀ ਸੀ ਵਿੰਡੋ ਸਾਫ਼, ਫਰੰਟ ਵਾਲੀ ਸਾਈਡ ਅਤੇ ਇਹ ਸਾਈਡ ਵਾਲੀ ਜਿਹੜੀ ਸਾਡੇ ਰੂਮ ਵਾਲੀ ਸਾਈਡ ਆ, ਇਹ ਇੱਧਰ, ਇਹ ਦੋ ਸਾਈਡਸ ਇੱਕ ਦਿਨ ਉਹ ਕਰਦੀ ਹੁੰਦੀ ਹੈ, ਦੂਸਰੀਆਂ ਦੋ ਇੱਕ ਦਿਨ ਕਰ ਦਿੰਦੀ ਹੈ। ਸਫਾਈ ਥੋੜ੍ਹੀ ਹੋ ਜੇ ਪਰ ਜਿੰਨੀ ਹੋ ਜੇ ਵਧੀਆ ਹੋ ਜੇ। ਫਿਰ ਮੈਨੂੰ ਵੀ ਐਂ ਹੁੰਦਾ ਵੀ ਸਾਰੇ ਇੱਕ ਦਿਨ 'ਚ ਹੀ ਕਰ, ਫਿਰ ਮੈਂ ਉਹਨੂੰ ਕਹਿ ਦਿੰਦੀ ਮੈਂ ਥੋੜ੍ਹੀਆਂ ਕਰ ਲਾ ਪਰ ਵਧੀਆ ਤਰੀਕੇ ਨਾਲ ਸਫਾਈ ਕਰੀ ਹੈ ਨਾ। ਫਿਰ ਬਹੁਤ ਇਹ ਨਾ ਹੋਵੇ ਵੀ ਸਫਾਈ ਕਰੀ ਵੀ ਹੋਵੇ ਅਤੇ ਪਰ ਉਹ ਲੱਗੇ ਵੀ ਨਾ ਵੀ ਸਾਫ਼ ਆ।
ਜਿਹੜਾ ਆਹ ਵਾਲਾ ਸਟੈਂਡ ਪਿਆ ਨਾ ਪਲਾਂਟਸ ਦਾ, ਹੁਣ ਮੈਨੂੰ ਉੱਧਰ ਪਿੱਛੇ ਰੱਖਣਾ ਪਊਗਾ, ਕਿਉਂਕਿ ਇੱਧਰ ਧੁੱਪ ਬਹੁਤ ਆਉਂਦੀ ਆ। ਸਾਡੇ ਘਰ 'ਚ ਇਹੀ ਸੇਫ ਜ਼ੋਨ ਆ ਪਲਾਂਟਸ ਵਾਸਤੇ, ਪਿੱਛੇ ਵਾਸ਼ਿੰਗ ਏਰੀਆ ਵੱਲ ਸ਼ੈੱਡ ਪਾਇਆ ਹੋਇਆ। ਨਹੀਂ ਹੋਰ 'ਚ ਸਾਹਮਣੇ ਚੜ੍ਹਦੀ ਧੁੱਪ ਆਉਂਦੀ ਆ, ਸਾਈਡ 'ਤੇ ਵੀ ਧੁੱਪ ਆਉਂਦੀ ਆ, ਉਹ ਪਿੱਛੇ ਸ਼ੈੱਡ ਨੀਚੇ ਉਹੀ ਸੇਫ ਜ਼ੋਨ ਆ ਪਲਾਂਟਸ ਲਈ। ਨਹੀਂ ਸਾਰੇ ਘਰ 'ਚ ਧੁੱਪ ਬਹੁਤ ਜ਼ਿਆਦਾ ਆਉਂਦੀ ਆ। ਅੱਜ ਦੁਪਹਿਰੇ ਕੱਪੜੇ ਧੋਤੇ ਸੀਗੇ, ਫਿਰ ਹੈਲਪਰ ਵੀ ਇੱਧਰ ਸਾਫ਼ ਕਰੀ ਜਾਂਦੀ ਸੀ ਡੋਰ ਸਾਡੇ ਰੂਮ ਵਾਲਾ, ਬਾਹਰ ਵਾਲਾ। ਮੈਂ ਕਿਹਾ ਚਲੋ ਉਹਨਾਂ ਨਾਲ ਗੱਲਾਂ ਕਰ ਰਹੀ ਸੀ ਮੈਂ ਨਾਲ, ਕੱਪੜੇ ਥਲ ਪਥਲ ਕਰਤਾ, ਜਿਹੜੇ ਸੁੱਕ ਗਏ ਉਤਾਰ ਲਾਂ ਹੈ ਨਾ, ਜਿਹੜੇ ਕੋਈ ਨਹੀਂ ਸੁੱਕੇ, ਗਿੱਲੇ ਨੇ, ਉਹਨਾਂ ਦੇ ਪਾਸੇ ਪਲਟਾ ਦਿੱਤਾ ਕਿ ਸੁੱਕ ਜਾਣ। ਅੱਜ ਮੈਂ ਥੋੜ੍ਹੇ ਸ਼ਾਮ ਨੂੰ ਕੱਪੜੇ ਧੋਤੇ, ਸਵੇਰੇ ਨਹੀਂ ਮੈਂ ਧੋਤੇ। ਸਵੇਰੇ ਭਾਵੇਂ ਕੁਛ ਕੰਮ ਹੀ ਨਹੀਂ ਕਰਿਆ, ਕਿਚਨ ਦਾ ਹੀ ਕਰਿਆ ਸੀ। ਪਤਾ ਨਹੀਂ ਕਿਉਂ ਮੈਨੂੰ ਸੁਸਤੀ ਜਿਹੀ ਹੋਈ ਸਵੇਰੇ। ਦੁਪਹਿਰੇ ਮੈਂ ਘੰਟਾ ਸੌਂ ਗਈ। 3 ਵਜੇ ਮੈਂ ਉੱਠੀ ਹਾਂ, ਉੱਠ ਕੇ ਮੈਂ ਮਸ਼ੀਨ ਚਲਾ ਲਈ ਅਤੇ ਮਸ਼ੀਨ 'ਚ ਕੱਪੜੇ ਧੋ ਕੇ, ਸੈਮੀ 'ਚ ਧੋਤੇ ਸੀ ਥੋੜ੍ਹੇ ਜਿਹੇ ਕੱਪੜੇ, ਅਤੇ ਫਿਰ ਚਲੋ ਇੰਨੇ 4 ਵੱਜ ਗਏ ਕੱਪੜੇ ਧੋਂਦੇ ਨੂੰ। 4 ਵਜੇ ਚਾਹ ਪੀ ਕੇ ਹੈਲਪਰ ਆ ਗਈ ਸੀ। ਅਤੇ ਇੱਦਾਂ ਨਾ ਸ਼ਾਮ ਨੂੰ ਮੇਰਾ ਬਿਜ਼ੀ ਰੂਟੀਨ ਰਿਹਾ ਅੱਜ ਦਾ। ਸ਼ਾਮ ਨੂੰ ਜ਼ਿਆਦਾ ਕੰਮ ਸੀ, ਸਵੇਰੇ ਮੈਂ ਕੰਮ ਨਹੀਂ ਕਰੇ, ਕਿਉਂਕਿ ਕਈ ਵਾਰ ਹੁੰਦਾ ਨਾ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਅੱਜ ਮੇਰਾ ਵੀ ਸਵੇਰੇ ਕੁਛ ਨਹੀਂ ਕੰਮ ਕਰਨ ਨੂੰ ਦਿਲ ਕਰਿਆ, ਬਸ ਸੁਸਤੀ ਜਿਹੀ ਦਿਨ ਲੰਘਿਆ। ਫਿਰ ਮੈਂ ਕਿਹਾ ਚਲੋ ਹੁਣ ਰੈਸਟ ਹੋ ਗਈ, ਸੌਂ ਵੀ ਗਈ, ਖਾ ਲਿਆ ਪੀ ਲਿਆ, ਹੁਣ ਕੰਮ ਕਰ ਲਈਏ। ਕੱਪੜੇ ਉਤਾਰ ਲਏ, ਕੁਛ ਗਿੱਲੇ ਸੀ ਉਹ ਛੱਡ ਤੇ। ਹੁਣ ਮੈਂ ਆਈ ਹਾਂ ਕਿਚਨ ਵਿੱਚ, ਬਣਾਉਣ ਲੱਗੀ ਹਾਂ ਸਬਜ਼ੀ ਸ਼ਾਮ ਦੀ। ਹੈਲਪਰ ਚਲੀ ਗਈ ਸੀ ਵਿੰਡੋ ਸਾਫ਼ ਕਰਕੇ। ਸਬਜ਼ੀ ਬਣਾ ਰਹੀ ਹਾਂ ਗਾਜਰ ਮਟਰ ਦੀ। ਗਾਜਰਾਂ ਖੇਤੋਂ ਲਿਆਂਦੀਆਂ ਸੀਗੀਆਂ। ਮੈਂ ਚਲੋ ਜਾਂਦੀ ਵਾਰ ਦੀਆਂ ਗਾਜਰਾਂ ਨੇ, ਇੱਕ ਦੋ ਵਾਰ ਜਿਹੜੇ ਬਣਦੀਆਂ ਨੇ ਬਣਾ ਲਈਏ। ਅਤੇ ਸਾਈਡ 'ਤੇ ਮੈਂ ਉਹ ਕਰੂੰਗੀ ਧਨੀਆ, ਸਾਬਤ ਧਨੀਆ ਨਾ ਪੀਸਿਆ ਹੋਇਆ ਖਤਮ ਹੋ ਗਿਆ ਸੀਗਾ। ਉਹ ਧਨੀਆ ਪੈਨ 'ਚ ਪਾ ਕੇ ਮੈਂ ਡਰਾਈ ਰੋਸਟ ਕਰੂੰਗੀ ਤਾਂ ਕਿ ਫਿਰ ਉਹਨੂੰ ਮਿਕਸੀ 'ਚ ਮੈਂ ਪੀਸ ਲਾਂ ਠੰਡਾ ਕਰਕੇ। ਧਨੀਆ ਮੈਂ ਬਾਜ਼ਾਰੋਂ ਨਹੀਂ ਪਾਊਡਰ ਲਿਆਂਦਾ ਕਦੇ ਵੀ, ਮੈਂ ਘਰੇ ਹੀ ਪੀਸਦੀ ਹੁੰਦੀ ਹਾਂ। ਸਾਬਤ ਧਨੀਆ ਲਿਆ ਕੇ ਰੱਖ ਲੈਂਦੇ ਪੈਕਟ, ਅਤੇ ਥੋੜ੍ਹਾ ਜਿਹਾ ਪੀਸਦੀ ਹੁੰਦੀ ਇੱਕ ਸ਼ੀਸ਼ੀ ਜਿੰਨੀ ਕੁ ਮੈਂ, ਜਿਹੜੀ ਮੈਂ ਬੋਟਲ ਛੋਟੀ ਜੈਮ ਵਾਲੀ ਲਗਾਈ ਹੋਈ ਧਨੀਆ ਪਾਊਡਰ ਵਾਸਤੇ, ਉਹੀ ਇੱਕ ਬੋਟਲ ਪੀਸਦੀ ਹਾਂ। ਬਹੁਤ ਜ਼ਿਆਦਾ ਵੀ ਜੇ ਆਪਾਂ ਇਕੱਠਾ ਪੀਸ ਕੇ ਰੱਖ ਦਈਏ ਨਾ, ਉਹਦਾ ਫਲੇਵਰ ਖਤਮ ਹੋ ਜਾਂਦਾ, ਚਾਹੇ ਉਹ ਚਾਹ ਦਾ ਮਸਾਲਾ ਹੋਵੇ, ਚਾਹੇ ਉਹ ਗਰਮ ਮਸਾਲਾ ਹੋਵੇ। ਬਹੁਤ ਜ਼ਿਆਦਾ ਆਪਾਂ ਇਕੱਠਾ ਇੱਕ ਟਾਈਮ 'ਚ ਬਣਾ ਦਿੰਦੇ ਹਾਂ, ਤੋ ਜਿੰਨੀ ਵਾਰ ਆਪਾਂ ਉਹਨੂੰ ਖੋਲ੍ਹਦੇ ਹਾਂ, ਯੂਜ਼ ਕਰਦੇ ਹਾਂ, ਹੌਲੀ ਹੌਲੀ ਉਹਦੀ ਨਾ ਫਲੇਵਰ, ਖੁਸ਼ਬੂ ਘਟੀ ਜਾਂਦੀ, ਕਿਉਂਕਿ ਜੋ ਚੀਜ਼ ਦਾ ਆਪਾਂ ਕਿਸੇ ਵੀ ਚੀਜ਼ ਦਾ ਪਾਊਡਰ ਬਣਾ ਦਿੰਦੇ ਹਾਂ, ਉਹਦਾ ਫਲੇਵਰ ਖਤਮ ਹੋਣ ਲੱਗ ਜਾਂਦਾ। ਧਨੀਆ ਮੈਂ ਪੀਸ ਲਿਆ, ਠੰਡਾ ਹੋ ਗਿਆ ਸੀ, ਸਬਜ਼ੀ ਬਣੀ ਜਾਂਦੀ ਹੈ ਸਲੋ ਗੈਸ 'ਤੇ। ਅਤੇ ਜਿਹੜਾ ਪਾਊਡਰ ਬਣਾਇਆ ਧਨੀਏ ਦਾ, ਬੋਟਲ 'ਚ ਪਾ ਲਾ। ਇੰਨੀ ਸੋਹਣੀ ਖੁਸ਼ਬੂ ਆ ਰਹੀ ਸੀ ਨਾ ਧਨੀਏ ਵਿੱਚੋਂ, ਜੋ ਆਪਾਂ ਡਰਾਈ ਰੋਸਟ ਕਰ ਲੈਂਦੇ। ਮੈਨੂੰ ਨਾ ਇੱਕ YouTube 'ਤੇ ਕਮੈਂਟ ਆਇਆ ਸੀ ਇੱਕ ਭੈਣ ਦਾ। ਪਹਿਲਾਂ ਮੈਂ ਡਾਇਰੈਕਟ ਪੀਸਦੀ ਹੁੰਦੀ ਸੀ, ਮੈਂ ਡਰਾਈ ਰੋਸਟ ਨਹੀਂ ਕਰਦੀ ਸੀ, ਮੈਨੂੰ ਪਤਾ ਵੀ ਨਹੀਂ ਸੀਗਾ ਹੈ ਨਾ ਵੀ ਡਰਾਈ ਰੋਸਟ ਕਰਨਾ ਹੁੰਦਾ ਗਾ। ਅਤੇ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਡਰਾਈ ਰੋਸਟ ਕਰਿਆ ਕਰੋ ਧਨੀਆ, ਵੀ ਇਹਦਾ ਖੁਸ਼ਬੂ, ਇਹਦਾ ਫਲੇਵਰ ਵੱਧ ਜਾਂਦਾ ਫਿਰ। ਔਰ ਸੱਚੀ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ। ਕੁਛ ਚੀਜ਼ਾਂ ਮੈਨੂੰ ਵੀ ਤੁਹਾਡੇ ਤੋਂ ਸਿੱਖਣ ਨੂੰ ਮਿਲਦੀਆਂ ਨੇ। ਬਸ ਇਹੀ ਬੋਟਲ ਮੈਂ ਧਨੀਆ ਪਾਊਡਰ ਦੀ ਲਗਾਈ ਹੋਈ ਹੈ ਅਤੇ ਮੇਰਾ ਕਾਫੀ ਟਾਈਮ ਇਹ ਨਾਲ ਲੰਘ ਜਾਂਦਾ, ਕਿਉਂਕਿ ਮੈਂ ਬਹੁਤ ਥੋੜ੍ਹਾ ਯੂਜ਼ ਕਰਦੀ, ਬਹੁਤ ਜ਼ਿਆਦਾ ਮਸਾਲੇ ਮੈਂ ਨਹੀਂ ਪਾਉਂਦੀ ਸਬਜ਼ੀਆਂ ਵਿੱਚ। ਅਤੇ ਹੁਣ ਮੈਂ ਆਈ ਹਾਂ ਬਾਹਰ ਵਾਲੀ ਕਿਚਨ ਵਿੱਚ ਬਣਾਉਣੀ ਚਾਹ ਦਾ ਮਸਾਲਾ। ਚਾਹ ਦਾ ਮਸਾਲਾ ਖਤਮ ਹੋਇਆ ਪਿਆ ਸੀਗਾ। ਇਹ ਵੀ ਮੈਂ ਬਹੁਤ ਜ਼ਿਆਦਾ ਨਹੀਂ ਮੈਂ ਬਣਾਉਂਦੀ ਹੁੰਦੀ, ਕੁਛ ਅਸੀਂ ਯੂਜ਼ ਵੀ ਜ਼ਿਆਦਾ ਕਰਦੇ, ਸਾਨੂੰ ਸਾਰਿਆਂ ਨੂੰ ਆਦਤ ਮਸਾਲੇ ਬਿਨਾਂ ਚਾਹ ਹੀ ਨਹੀਂ ਵਧੀਆ ਲੱਗਦੀ।
ਲੌਂਗ, ਇਲਾਇਚੀ, ਦਾਲਚੀਨੀ, ਗੁਲਾਬ ਦੀਆਂ ਪੱਤੀਆਂ, ਸੁਕਾਈਆਂ ਹੋਈਆਂ ਸੌਂਫ, ਬਸ ਇਹ ਚੀਜ਼ਾਂ ਪਾ ਕੇ ਅਤੇ ਚਾਹ ਦਾ ਮਸਾਲਾ ਬਣਾਉਂਗੀ। ਸੌਂਫ ਭੁੱਲ ਗਈ ਸੀ ਮੈਂ ਪਾਉਣੀ ਅੱਜ, ਮੈਂ ਹੁਣ ਸੌਂਫ ਲੈ ਕੇ ਆਉਣੀ ਅੰਦਰੋਂ। ਸੌਂਫ ਮੇਰੇ ਬਾਅਦ ਵਿੱਚ ਯਾਦ ਆਈ, ਕਿਉਂਕਿ ਕੰਮ ਇੰਨੇ ਸੀ, ਮੈਨੂੰ ਆਏਂ ਸੀ ਸਾਈਡ ਬਾਏ ਸਾਈਡ ਇੱਕ ਦੋ ਕੰਮ ਮੈਂ ਕੁਛ ਹੋਰ ਕਰ ਲਾਂ, ਕਿਉਂਕਿ ਅੱਜ ਨਾ ਮੈਂ ਸਾਫ਼ ਸਫਾਈ ਕੁਛ ਵੀ ਨਹੀਂ ਕਰੀ। ਮੈਨੂੰ ਆਏਂ ਸੀ ਕੱਲ੍ਹ ਨੂੰ ਮੈਂ ਇਹ ਨਿੱਕੇ ਨਿੱਕੇ ਕੰਮ ਜੇ ਨਾ ਲੈ ਕੇ ਬੈਠਾਂ, ਕੱਲ੍ਹ ਨੂੰ ਮੈਂ ਸਫਾਈਆਂ ਦਾ ਕੰਮ ਕਰੂੰਗੀ ਫਿਰ, ਵੀ ਅੱਜ ਇਹ ਨਿੱਕੇ ਮੋਟੇ ਕੰਮ ਜੇ ਮੈਂ ਕਰਦਾ। ਅਤੇ ਇਹਨੂੰ ਥੋੜ੍ਹਾ ਥੋੜ੍ਹਾ ਮਸਾਲਾ ਮੈਂ ਪਾਉਂਦੀ ਹੁੰਦੀ ਹਾਂ ਦੋ ਵਾਰੀਆਂ 'ਚ, ਇਕੱਠਾ ਇੱਕ ਵਾਰੀ ਪਾ ਦਿਓ, ਜੱਗ ਬਹੁਤ ਜ਼ਿਆਦਾ ਛੋਟਾ ਅਤੇ ਫਿਰ ਕਈ ਕਈ ਵਾਰ ਚੱਲਦਾ ਨਹੀਂ, ਅੱਧਾ ਮਸਾਲਾ ਪੀਸਿਆ ਜਾਂਦਾ, ਅੱਧਾ ਮੈਂ ਫੇਰ ਪਾ ਦਿੰਦੀ ਹਾਂ। ਬਹੁਤ ਜ਼ਿਆਦਾ ਬਰੀਕ ਵੀ ਨਹੀਂ ਅਤੇ ਬਹੁਤ ਜ਼ਿਆਦਾ ਖੜਵਾ ਵੀ ਨਹੀਂ, ਹਲਕਾ ਜਿਹਾ ਦਰਦਰਾ ਜਿਹਾ ਐਵੇਂ ਪੀਸ ਲੈਂਦੀ ਹੁੰਦੀ ਹਾਂ। ਇਹ ਚਾਹ ਦਾ ਮਸਾਲਾ ਜਦੋਂ ਆਪਾਂ ਦੁੱਧ ਪਾ ਦਿੰਦੇ ਲਾਸਟ ਵਿੱਚ ਪਾਵੇ, ਫਿਰ ਇਹਦਾ ਬਹੁਤ ਵਧੀਆ ਫਲੇਵਰ ਆਉਂਦਾ। ਜੇ ਆਪਾਂ ਪਹਿਲਾਂ ਹੀ ਪਾਣੀ ਵਿੱਚ ਪਾ ਦਈਏ, ਜਦੋਂ ਚਾਹ ਉਬਲਦੀ ਆ ਨਾ, ਤਾਂ ਖੁਸ਼ਬੂ ਇਹਦੀ ਖਤਮ ਹੋ ਜਾਂਦੀ ਹੈ ਫਿਰ। ਹੋ ਗਿਆ ਮਸਾਲਾ ਚਾਹ ਲਈ ਰੈਡੀ। ਹੁਣ ਅੰਦਰ ਜਾ ਕੇ ਇਹਨੂੰ ਦੂਜੀ ਬੋਟਲ 'ਚ ਫਿਲ ਕਰ ਦੂੰਗੀ। ਹੁਣ ਰਹਿ ਗਿਆ ਸੀ ਮੇਰਾ ਆਟਾ ਗੁੰਨਣਾ, ਮੈਂ ਕਿਹਾ ਆਟਾ ਵੀ ਗੁੰਨਦਾ, ਫਿਰ ਮੈਂ ਵਾਕ ਕਰੂੰਗੀ। ਸਬਜ਼ੀ ਬਣ ਚੁੱਕੀ ਸੀ, ਚਾਹ ਦਾ ਮਸਾਲਾ ਬਣ ਗਿਆ, ਧਨੀਆ ਪਾਊਡਰ ਬਣ ਗਿਆ, ਕਿੰਨੇ ਕੰਮ ਹੋ ਗਏ ਨਿੱਕੇ ਨਿੱਕੇ ਕਿਚਨ ਵਿੱਚ। ਅਤੇ ਹੁਣ ਗੁੰਨ ਰਹੀ ਸੀ ਆਟਾ, ਮੈਂ ਕਿਹਾ ਆਟਾ ਗੁੰਨਣਾ ਰਹਿ ਗਿਆ, ਆਟਾ ਵੀ ਗੁੰਨਦਾ। ਫਿਰ ਉਸ ਤੋਂ ਬਾਅਦ ਵਾਕ ਕਰੂੰਗੀ। ਵਾਕ ਕਰਕੇ ਮੈਂ ਥੋੜ੍ਹਾ ਜਿਹਾ ਐਂ ਲੱਗੂ ਵੀ ਥਕਾਵਟ ਆ ਗਈ, ਫਿਰ ਮੇਰਾ ਐਂ ਦਿਲ ਕਰਦਾ ਬੈਠ ਜਾ। ਆਟਾ ਗੁੰਨ ਕੇ ਨਾ ਮੈਂ ਸੇਮ ਡੱਬੇ 'ਚ ਮੈਂ ਪਾਣੀ ਪਾ ਲੈਂਦੀ ਜਿਹਦੇ 'ਚ ਮੈਂ ਆਟਾ ਕੱਢਣਾ ਹੁੰਦਾ, ਅਤੇ ਪਾਣੀ ਮੈਂ ਕੱਢਤਾ। ਜਿਹੜੀ ਪਰਾਤ ਧੋਤੀ ਆਊਗੀ, ਆਟਾ ਮੈਂ ਉਸੇ ਡੋਂਗੇ 'ਚ ਕੱਢਤਾ। ਅੰਦਰੋਂ ਸਾਰੇ ਕੰਮ ਮੇਰੇ ਫਿਨਿਸ਼ ਹੋ ਗਏ, ਯਾਨੀ ਖਾਣੇ ਦੀ ਤਿਆਰੀ ਹੋ ਗਈ ਸ਼ਾਮ ਦੀ। ਬਸ ਫੁਲਕੇ ਬਣਾਉਣੇ, ਸੈਲਡ ਕੱਟਣਾ। ਅਤੇ ਹੁਣ ਗਰਾਸ ਵਾਲੇ ਜਿਹੜੇ ਮੈਟ ਸੀ ਵਿੰਡੋਸ ਵਾਲੇ ਸੁੱਕ ਚੁੱਕੇ ਸੀ, ਅਤੇ ਇਹਨੂੰ ਵਿੰਡੋ 'ਚ ਦੁਬਾਰੇ ਲਗਾ ਦੇਣਾ। ਦੁਬਾਰੇ ਸਾਰੇ ਜਿਹੜੇ ਪਲਾਂਟਰਸ ਨੇ ਇੱਕ ਵਾਰ ਕੱਪੜਾ ਮਾਰ ਕੇ ਉਹ ਰੱਖੂੰਗੀ। ਬਸ ਇਹ ਪੀਸ ਜੇ ਇੱਕ ਨਾ ਬਚੇ ਹੋਏ, ਬਸ ਇਹ ਇੱਦਾਂ ਯੂਜ਼ ਕਰ ਲਏ, ਕੰਮ ਆ ਗਏ ਯਾਨੀ ਕਿ। ਅਤੇ ਵਧੀਆ ਵੀ ਲੱਗਦਾ, ਵਿੰਡੋ ਸੋਹਣੀ ਵੀ ਲੱਗਦੀ, ਥੋੜ੍ਹੀ ਡੈਕੋਰੇਸ਼ਨ ਕਰਦੇ, ਖਾਲੀ ਵਿੰਡੋ ਸੁੰਨੀ ਜਿਹੀ ਲੱਗਦੀ ਆ। ਜਿਹੜੇ ਪਲਾਂਟਰ ਨੇ ਨਾ ਕੱਪੜਾ ਮਾਰ ਦੂੰਗੀ, ਬਾਹਰ ਮਿੱਟੀ ਤਾਂ ਆਉਂਦੀ ਆਉਂਦੀ ਹੈ, ਮਿੱਟੀ ਤਾਂ ਅੰਦਰ ਆਉਂਦੀ, ਬਾਹਰ ਤਾਂ ਆਉਣੀ ਆਉਣੀ ਹੈ। ਪਲਾਂਟਸ ਬਹੁਤ ਬਹੁਤ ਸੋਹਣੇ ਚੱਲ ਪਏ, ਮੈਨੂੰ ਦੇਖ ਕੇ ਇੰਨੀ ਖੁਸ਼ੀ ਹੋ ਰਹੀ ਸੀ ਇਹਨਾਂ ਨੂੰ, ਇੰਨੇ ਸੋਹਣੇ ਚੱਲ ਰਹੇ ਸੀ ਨਾ। ਇੱਕ ਤਾਂ ਠੰਡ, ਜ਼ਿਆਦਾ ਠੰਡ ਹੋਵੇ ਉਦੋਂ ਨਹੀਂ ਚੱਲਦੇ, ਹੁਣ ਜਦੋਂ ਜ਼ਿਆਦਾ ਗਰਮੀ ਹੋਊਗੀ ਉਦੋਂ ਨਹੀਂ ਚੱਲਦੇ। ਅੱਜ ਕੱਲ੍ਹ ਮੌਸਮ ਬਹੁਤ ਵਧੀਆ ਹੁੰਦਾ, ਮਾਰਚ ਅਪ੍ਰੈਲ ਪਲਾਂਟਸ ਲਈ ਬਹੁਤ ਵਧੀਆ। ਜੇ ਨਵੇਂ ਪਲਾਂਟਸ ਲਗਾਉਣੇ ਹੋਣ ਤਾਂ ਅੱਜ ਕੱਲ੍ਹ 'ਚ ਲਗਾਵੇ, ਫਰਵਰੀ, ਮਾਰਚ, ਅਪ੍ਰੈਲ, ਆਹ 3 ਮਹੀਨਿਆਂ 'ਚ ਪਲਾਂਟਸ ਲਗਾ ਲਓ। ਕੋਸ਼ਿਸ਼ ਕਰੋ ਮਾਰਚ, ਫਰਵਰੀ ਮਾਰਚ 'ਚ ਹੀ ਲਗਾ ਲਓ ਤਾਂ ਕਿ ਉਹ ਚੱਲਣੇ ਸ਼ੁਰੂ ਹੋ ਜਾਣ। ਅਤੇ ਵਿੰਡੋ ਹੋ ਗਈ ਸਾਰੀ ਸੈੱਟ। ਦੇਖੋ ਪਲਾਂਟਸ ਵੀ ਗਰੀਨ ਗਰੀਨ ਨੇ ਅੱਜ ਕੱਲ੍ਹ, ਬੜੇ ਸੋਹਣੇ, ਅਤੇ ਗਰਾਸ ਮੈਟ ਵੀ ਗਰੀਨ ਗਰੀਨ ਨਿਕਲੇ ਆ। ਕਲਰ ਕਿੰਨਾ ਸੋਹਣਾ ਹੋ ਗਿਆ, ਪਹਿਲਾਂ ਚਿੱਟਾ ਜਿਹਾ ਹੋਇਆ ਪਿਆ ਸੀ ਰੇਤੇ ਨਾਲ। ਅਤੇ ਆਹ ਵਾਲੀ ਵਿੰਡੋ ਵੀ, ਇਹ 'ਚ ਪਲਾਸਟਿਕ ਵਾਲੇ ਪਲਾਂਟਰਸ ਨੇ, ਉਹ 'ਚ ਸੈਰਾਮਿਕ ਵਾਲੇ ਨੇ।
ਇਹ ਕੰਮ ਵੀ ਹੋ ਗਿਆ ਅਤੇ ਹੁਣ ਮੈਂ ਜਾਂਦੀ ਹਾਂ ਵੋਕ ਕਰਨ। ਟਾਈਮ ਹੋ ਰਿਹਾ 8:15 ਦਾ, ਡਿਨਰ ਹੋ ਗਿਆ, ਕੰਮ ਸਾਰਾ ਫਿਨਿਸ਼ ਹੋ ਗਿਆ ਕਿਚਨ ਦਾ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ, ਮੇਰੇ ਦਿਮਾਗ 'ਚ ਆਇਆ ਸੀ ਵੀ ਕਰਾਂ ਕਿ ਨਾ ਕਰਾਂ। ਮੈਂ ਕਿਹਾ ਚਲੋ ਕਰ ਲੈਂਦੇ, ਮੇਰੇ ਮਨ ਦਾ ਵਹਿਮ ਸੀ, ਸ਼ਾਇਦ ਤੁਹਾਡੇ ਮਨ 'ਚ ਵੀ ਇਹ ਵਹਿਮ ਹੋਵੇ ਵੀ weight loss ਕਰਨ ਤੋਂ ਬਾਅਦ ਆਪਾਂ ਜਦੋਂ ਦੁਬਾਰਾ ਕੁਛ ਨਾ ਕੁਛ ਖਾਂਦੇ weight ਵੱਧਦਾ। ਹੁਣ ਅਸੀਂ ਵਿਆਹ 'ਤੇ ਗਏ ਹਾਂ, 3 ਦਿਨ ਅਸੀਂ ਰਹੇ ਹਾਂ ਬਾਹਰ, ਬਿਲਕੁਲ 3 ਦਿਨ, ਪੂਰੇ 3 ਦਿਨ, ਤੀਜੇ ਦਿਨ ਸ਼ਾਮ ਨੂੰ ਰਾਤ ਨੂੰ ਘਰੇ ਆਏ ਹਾਂ ਨਾ। 3 ਦਿਨ ਮੈਂ ਪੂਰਾ ਬਾਹਰਲਾ ਖਾਧਾ, ਮਿੱਠੀ ਚਾਹ, ਮਿੱਠੀ ਕੌਫੀ, ਮਿੱਠਾ ਖਾਧਾ, ਸਵੀਟ ਡਿਸ਼, ਆਈਸਕ੍ਰੀਮ, ਗੁਲਾਬ ਜਾਮਣ, ਚਾਵਲ, ਹੈਵੀ ਸਬਜ਼ੀਆਂ, ਸਾਰਾ ਕੁਛ ਖਾਧਾ ਹੈ ਨਾ। ਅਤੇ ਮੈਨੂੰ ਆਏਂ ਸੀ ਵੀ 3 ਦਿਨ ਲਗਾਤਾਰ ਬਾਹਰਲਾ ਖਾਣ ਨਾਲ ਤਾਂ ਮੇਰਾ weight ਨਾ ਬਾਹਲਾ ਕਿੱਲੋ, 1.5 ਕਿੱਲੋ, 2 ਕਿੱਲੋ ਤਾਂ ਪੱਕਾ ਵਧੂਗਾ। ਮੇਰੇ ਮਨ 'ਚ ਸੀਗਾ, ਡਰ ਸੀਗਾ ਅਤੇ ਹੁੰਦਾ ਵੀ ਓਬਵੀਅਸਲੀ ਹੁੰਦਾ ਹੀ, ਕਿਉਂਕਿ ਹੁਣ ਤੋਂ ਪਹਿਲਾਂ ਮੈਂ ਇੱਕ ਦਿਨ ਹੀ ਬਾਹਰ ਹੁੰਦੇ ਸੀ, ਜਸਟ ਇੱਕ ਦਿਨ ਵਿਆਹ ਗਿਆ ਅਤੇ ਸ਼ਾਮ ਨੂੰ ਆ ਜਾਂਦੇ ਸੀ ਘਰੇ ਹੈ ਨਾ। ਅਤੇ 3 ਦਿਨਾਂ ਲਈ ਲਗਾਤਾਰ ਬਾਹਰਲਾ ਖਾਧਾ ਨਹੀਂ ਸੀਗਾ। ਇੱਕ ਦਿਨ ਨਾਲ ਤਾਂ ਮੈਨੂੰ ਕੁਛ ਨਹੀਂ ਹੋਇਆ, ਸੋ ਮੈਂ ਐਕਸਪੀਰੀਅੰਸ ਕਰ ਲਿਆ ਸੀ ਵੀ ਇੱਕ ਦਿਨ ਨਾਲ weight ਨਹੀਂ ਵੱਧਦਾ ਜੇ ਆਪਾਂ ਇੱਕ ਦਿਨ ਕੋਈ ਬਾਹਰਲਾ ਫੂਡ ਕੁਛ ਵੀ ਖਾ ਲਾਂਗੇ। ਅਤੇ ਹੁਣ ਮੈਂ 3 ਦਿਨ ਵੀ ਐਕਸਪੀਰੀਅੰਸ ਕਰ ਲਿਆ ਵੀ 3 ਦਿਨ ਲਗਾਤਾਰ ਮੈਂ ਬਾਹਰ ਵਾਲਾ ਖਾਧਾ ਫੂਡ, ਅਤੇ ਮੇਰੇ ਮਨ 'ਚ ਡਰ ਸੀ weight ਵਧੂਗਾ। ਅਤੇ ਕਈ ਭੈਣਾਂ ਤੁਹਾਡੇ 'ਚੋਂ ਐਂ ਹੋਣਗੀਆਂ ਜੋ weight loss ਨਹੀਂ ਕਰਦੀਆਂ ਹੋਣਗੀਆਂ ਵੀ ਇੱਕ ਵਾਰ ਕਰ ਲਾਂਗੇ ਦੁਬਾਰੇ ਫੇਰ ਵੱਧ ਜਾਣਾ, ਇਹਦਾ ਕੀ ਫਾਇਦਾ ਕਰਨ ਦਾ ਹੈ ਨਾ। ਅਤੇ ਤੁਸੀਂ ਯਕੀਨ ਮੰਨਿਓ ਮੇਰਾ weight ਬਿਲਕੁਲ ਵੀ ਨਹੀਂ ਵਧਿਆ। ਜੋ ਆ ਕੇ ਘਰੇ ਮੈਂ ਚੌਥੇ ਦਿਨ ਸਵੇਰੇ ਆਪਣਾ weight ਕੀਤਾ, ਜਿੰਨਾ ਮੇਰਾ ਜਾਣ ਤੋਂ ਇੱਕ ਦਿਨ ਜਿਸ ਦਿਨ ਅਸੀਂ ਗਏ ਹਾਂ ਮੋਰਨਿੰਗ 'ਚ ਓਨਾ ਸੀ, ਤਾਂ ਓਨਾ ਹੀ ਮੇਰਾ weight ਹੈ, ਬਿਲਕੁਲ ਵੀ ਨਹੀਂ ਵਧਿਆ। 100-200 ਗ੍ਰਾਮ ਉੱਤੇ ਥੱਲੇ ਫਲਕਚੁਏਟ ਘਰੇ ਵੀ ਹੋ ਜਾਂਦਾ, ਉਹ ਜੇ ਆਪਾਂ ਘਰੇ ਰਹੀਏ ਤਾਂ ਵੀ ਹੋ ਜਾਂਦਾ। ਇਹ ਨਹੀਂ ਕਿ ਜਿੰਨਾ ਹੈਗਾ ਓਨੇ ਦੀ ਸੂਈ ਰਹੂਗੀ, ਨਹੀਂ, ਫਲਕਚੁਏਟ ਤਾਂ ਡੇਲੀ ਲਾਈਫ 'ਚ ਹੁੰਦਾ ਰਹਿੰਦਾ, ਪਰ ਵਧਿਆ ਨਹੀਂ ਹੈਗਾ, ਠੀਕ ਹੈ। 100-200 ਗ੍ਰਾਮ ਨੀਚੇ ਉੱਪਰ ਹਰ ਰੋਜ਼ ਹੀ ਹੁੰਦਾ ਰਹਿੰਦਾ ਅਤੇ ਪਰ ਵਧਿਆ ਨਹੀਂ ਹੈਗਾ। ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਕਿਹਾ ਸ਼ੁਕਰ ਆ ਮੇਰਾ weight ਵਧਿਆ ਨਹੀਂ। ਮੈਂ ਜਦੋਂ ਸਵੇਰੇ ਆਪਣਾ weight ਕੀਤਾ ਨਾ ਵਿਆਹ ਤੋਂ ਬਾਅਦ ਆ ਕੇ, ਮੈਂ ਸਕੇਲ 'ਤੇ ਚੜ੍ਹਨ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਨੂੰ ਮੱਥਾ ਟੇਕਿਆ, ਬਾਬਾ ਜੀ ਪਲੀਜ਼ ਮੇਰਾ weight ਨਾ ਵਧਿਆ ਹੋਵੇ। ਅਤੇ ਮਨ 'ਚ ਡਰ ਸੀਗਾ, ਡਰ ਹੁੰਦਾ ਆਪਾਂ ਨੂੰ, ਤੁਹਾਨੂੰ ਵੀ ਬਹੁਤ ਹੋਊ, ਕਈ ਭੈਣਾਂ ਤੁਹਾਡੇ ਜਿਹੇ ਡਰਦੀਆਂ ਆਈ ਨਹੀਂ weight loss ਕਰਦੀਆਂ ਹੋਣੇ ਵੀ ਇਹਦਾ ਕੀ weight loss ਦਾ ਕੀ ਫਾਇਦਾ, ਆਪਾਂ ਕੁਛ ਖਾ ਨਹੀਂ ਸਕਾਂਗੇ। ਨਹੀਂ, ਇਹ ਨਹੀਂ ਹੁੰਦਾ। ਜਦੋਂ ਆਪਾਂ weight loss ਕਰ ਹਟਦੇ ਹਾਂ, ਆਪਾਂ ਨੂੰ 80-20 ਲਾਈਫ ਸਟਾਈਲ ਦੱਸਦੇ ਨੇ ਵੀ ਤੁਸੀਂ 80-20 ਲਾਈਫ ਸਟਾਈਲ ਫੋਲੋ ਕਰਕੇ ਕਿਵੇਂ weight ਆਪਣਾ ਮੇਨਟੇਨ ਕਰਨਾ ਹੈ ਨਾ। ਜੇ ਆਪਾਂ ਉਹ ਸਮਝ ਗਏ, ਉਹ ਸਿੱਖ ਗਏ, ਫਿਰ ਆਪਣਾ weight ਨਹੀਂ ਵਧੂਗਾ। ਜਦ ਤੱਕ ਕੋਈ ਆਪਾਂ ਨੂੰ ਕੋਈ ਹੈਲਥ ਇਸ਼ੂ, ਹੈਲਥ ਪ੍ਰੋਬਲਮ ਨਹੀਂ ਆਉਂਦਾ ਤਾਂ ਕੀ ਕਹਿਣਾ, ਅਲੱਗ ਗੱਲ ਜੇ ਕੋਈ ਹੈਲਥ ਇਸ਼ੂ ਆ ਗਿਆ। ਅਦਰਵਾਈਜ਼ ਜੇ ਆਪਾਂ ਉਹਨਾਂ ਦੇ ਦੱਸੇ ਤਰੀਕੇ ਨਾਲ weight maintain ਕਰ ਰਹੇ ਹਾਂ, ਬਿਲਕੁਲ ਨਹੀਂ ਵੱਧਦਾ। 80-20 ਲਾਈਫ ਸਟਾਈਲ ਮੀਨਸ ਕਿ 80% ਆਪਾਂ ਹੈਲਦੀ ਫੂਡ ਖਾਣਾ, 20% ਆਪਾਂ ਬਾਹਰਲਾ ਕੁਛ ਵੀ ਖਾ ਸਕਦੇ ਹਾਂਗੇ। ਜਿਵੇਂ ਹਫ਼ਤੇ 'ਚ 5 ਦਿਨ ਆਪਾਂ ਘਰ ਦਾ ਖਾਣਾ ਖਾਧਾ, ਘਰੇ ਰਹੇ ਹਾਂ ਆਪਾਂ, ਇਹਦੇ ਵਿੱਚ ਕੋਈ ਜੰਕ ਨਹੀਂ ਖਾਧਾ ਹੈਗਾ, ਤਲਿਆ ਹੋਇਆ ਨਹੀਂ ਖਾਧਾ, ਮਿੱਠਾ ਬਹੁਤ ਜ਼ਿਆਦਾ ਨਹੀਂ ਖਾਧਾ ਕਿ ਰੋਜ਼ ਇੰਨਾ ਮਿੱਠਾ ਖਾਂਦੇ, ਥੋੜ੍ਹੇ ਬਹੁਤ ਨਾਲ ਕੁਛ ਨਹੀਂ ਹੁੰਦਾ ਹੁੰਦਾ।
2 ਦਿਨ ਜੇ ਆਪਾਂ ਹਫ਼ਤੇ 'ਚ ਬਾਹਰ ਜਾਂਦੇ ਹਾਂ ਕਿਤੇ ਵੀ ਪਾਰਟੀ 'ਤੇ, ਫੰਕਸ਼ਨ 'ਤੇ ਜਾਂ ਕੋਈ ਬਾਹਰਲਾ ਫੂਡ ਖਾਂਦੇ ਹਾਂ, ਤਾਂ weight ਨਹੀਂ ਵੱਧਦਾ। ਇੱਕ ਦੋ ਦਿਨਾਂ ਨਾਲ weight ਨਹੀਂ ਵੱਧਦਾ, ਪਰ ਜੇ ਆਪਾਂ ਲਗਾਤਾਰ 10 ਦਿਨ, 15 ਦਿਨ ਆਪਾਂ ਬਿਲਕੁਲ ਹੀ ਪਰਹੇਜ਼ ਨਹੀਂ ਰੱਖਾਂ ਖਾਣ ਦਾ, ਫਿਰ weight ਵੱਧਦਾ। ਹੁਣ ਮੈਂ ਜਦੋਂ ਘਰੇ ਹੁੰਦੀ ਹਾਂ ਤਾਂ ਮੈਂ ਆਪਣਾ ਡਾਈਟ ਹੈਲਦੀ ਲੈਂਦੀ ਹਾਂ, ਮਿੱਠਾ ਵੀ ਖਾਂਦੀ ਹਾਂ ਪਰ ਬਹੁਤ ਥੋੜ੍ਹਾ ਖਾਂਦੀ ਹਾਂ, ਲਿਮਿਟ 'ਚ। ਇਹ ਨਹੀਂ ਕਿ ਕੌਲੀ ਭਰ ਲਈ ਖਾ ਲਈ, ਜਿਵੇਂ ਹੁਣ ਮਿਠਾਈ ਪਈ ਆ, ਆਈਂ ਨਹੀਂ ਮੈਂ ਖੁੱਲ੍ਹੀ ਖਾਊਂਗੀ, ਥੋੜ੍ਹਾ ਜਿਹਾ ਖਾਊਂਗੀ, ਬਿਲਕੁਲ ਥੋੜ੍ਹਾ ਜਿਹਾ ਮੂੰਹ 'ਚ ਪਾਉਣੀ ਹੈਗੀ। ਪਰ ਇਹ ਵੀ ਧਿਆਨ ਰੱਖਣਾ ਹੁੰਦਾ ਕਿ ਆਪਣਾ weight ਨਾ ਵਧੇ, ਹੈ ਨਾ, ਜ਼ਿਆਦਾ ਵੀ ਨਾ ਆਪਾਂ ਖਾਣਾ ਹੁੰਦਾ। ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਲਾਂ, ਸ਼ਾਇਦ ਤੁਹਾਨੂੰ ਕੁਛ ਮੋਟੀਵੇਸ਼ਨ ਮਿਲ ਸਕੇ ਨਾ, ਕਿਉਂਕਿ weight loss ਕਰਨਾ ਮੁਸ਼ਕਲ ਵੀ ਹੈ, ਮੁਸ਼ਕਲ ਨਹੀਂ ਹੁੰਦਾ, ਮੁਸ਼ਕਲ ਜਸਟ ਆਪਣੇ ਦਿਮਾਗ ਨੂੰ ਸੈੱਟ ਕਰਨਾ ਹੁੰਦਾ, ਆਪਣਾ ਦਿਮਾਗ ਪ੍ਰਪੇਅਰ ਕਰਨਾ ਹੁੰਦਾ, ਆਪਦੇ ਆਪ ਨੂੰ ਪ੍ਰਪੇਅਰ ਕਰਨਾ ਮੁਸ਼ਕਲ ਹੁੰਦਾ। ਅਤੇ ਜੇ ਇੱਕ ਵਾਰ ਆਪਾਂ ਆਪਦਾ ਮਨ ਬਣਾ ਲਿਆ weight loss ਕਰਨ ਲਈ, ਆਪਾਂ ਪ੍ਰਪੇਅਰ ਹੋ ਗਏ, ਹੈ ਨਾ, ਫਿਰ weight loss ਕਰਨਾ ਫਿਰ ਮੁਸ਼ਕਲ ਨਹੀਂ ਹੈਗਾ, ਫਿਰ ਨਹੀਂ ਮੁਸ਼ਕਲ ਲੱਗਦਾ। ਬਸ ਆਪਣੇ ਆਪ ਨੂੰ ਪ੍ਰਪੇਅਰ ਕਰਨਾ, ਆਪਣਾ ਮਾਇੰਡ ਪ੍ਰਪੇਅਰ ਕਰਨਾ, ਇਹੀ ਸਭ ਤੋਂ ਔਖੀ ਗੱਲ ਹੁੰਦੀ ਹੈ। ਸੋ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Hope so ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਕੁਝ ਵੀ ਵੀਡੀਓ 'ਚ ਅੱਛਾ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਕੇ ਜਾਇਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਲੈ ਕੇ। Till then good bye and Sat Shri Akal.